ਜਿਹੜੀਆਂ ਟ੍ਰੇਨਾਂ ਉਹ ਇੱਥੋਂ ਲੰਘਦੀਆਂ, ਜਿਹਦੇ ਕਰਕੇ ਬਹੁਤ ਲੰਬਾ ਸਮਾਂ ਫਾਟਕ ਬੰਦ ਰਹਿੰਦਾ ਔਰ ਸ਼ਹਿਰ ਦੇ ਜਿਹੜੇ ਦੋਨੇ ਹਿੱਸੇ ਹੈ, ਉਹ ਦੋ ਹਿੱਸਿਆਂ ਦੇ ਵਿੱਚ ਵੰਡੇ ਜਾਂਦੇ ਆ ਔਰ ਸ਼ਹਿਰ ਨੂੰ ਬੜੀ ਦਿੱਕਤ ਹੈ। ਸ਼ਹਿਰ ਦੇ ਨਾਲ ਨਾਲ ਪਿੰਡਾਂ ਦੇ ਜਿਹੜੇ ਲੋਕ ਸ਼ਹਿਰ ਦੇ ਵਿੱਚ ਅ, ਜ਼ਰੂਰੀ ਕੰਮਾਂ ਲਈ ਜਾਂਦੇ, ਉਹਨਾਂ ਨੂੰ ਬੜੀ ਵੱਡੀ ਦਿੱਕਤ ਹੈ। ਸੋ ਇਸ ਕਰਕੇ ਅੱਜ ਅ, ਰੇਲਵੇ ਦੇ ਸੀਨੀਅਰ ਅਧਿਕਾਰੀ ਦਿੱਲੀ ਤੋਂ ਔਰ ਲੋਕਲ ਉਹਨਾਂ ਦੀ ਸਾਰੀ ਟੀਮ ਔਰ ਨਾਲ ਪੰਜਾਬ ਸਰਕਾਰ ਦੇ ਪੀਡਬਲਯੂਡੀ ਦੇ ਔਰ ਐਨਐਚਏਆਈ ਦੇ ਜਿਹੜੇ ਸਾਰੇ ਅਧਿਕਾਰੀ ਹੈ, ਸਾਂਝੇ ਤੌਰ ਦੇ ਉੱਤੇ ਅੱਜ ਤੇ ਇਸ ਸਮੱਸਿਆ ਦਾ ਹੱਲ ਕੱਢਣ ਲਈ ਆਏ ਆ। ਔਰ ਕਿਉਂਕਿ ਇਹਦੇ ਲਈ ਅ, ਪਹਿਲਾਂ ਤਕਰੀਬਨ ਸੰਤਾਲੀ ਕਰੋੜ ਰੁਪਏ ਜਿਹੜਾ ਰੇਲਵੇ ਨੇ ਮਨਜ਼ੂਰ ਵੀ ਕੀਤਾ ਸੀ, ਪਰ ਉਹ ਜਿਹੜਾ ਪਹਿਲਾ ਨਕਸ਼ਾ ਬਣਿਆ ਸੀ ਉਹਦੇ ਵਿੱਚ ਕੁਝ ਖਦਸ਼ੇ ਸਨ, ਜਿਨ੍ਹਾਂ ਨੂੰ ਕਰੈਕਟ ਕਰਨ ਦੇ ਲਈ ਅੱਜ ਦਿੱਲੀ ਤੋਂ ਜਿਹੜੀ ਹੈ ਅ, ਸਾਡੇ ਚੀਫ ਇੰਜੀਨੀਅਰ ਸਾਹਿਬ ਜਿਹੜੇ ਖੁਦ ਸੰਧੂ ਸਾਹਿਬ ਇੱਥੇ ਪਹੁੰਚੇ ਆ। ਸੋ ਸਾਰੀਆਂ ਟੀਮਾਂ ਇੱਥੇ ਆਈਆਂ ਔਰ ਅ, ਵਾਜਬ ਹੱਲ, ਜਿਹਦੇ 'ਚ ਲੋਕਾਂ ਦਾ ਮਸਲਾ ਵੀ ਹੱਲ ਹੋ ਜਾਵੇ ਔਰ ਜਿਹੜੇ ਦੁਕਾਨਦਾਰ ਹੈ ਉਹਨਾਂ ਨੂੰ ਵੀ ਕੋਈ ਵੱਡੀਆਂ ਤਕਲੀਫਾਂ ਨਾ ਆਉਣ, ਉਹਨਾਂ ਦੇ ਕਾਰੋਬਾਰ ਵੀ ਹੈ ਜਿਹੜੇ ਉਹ ਡਿਸਟਰਬ ਨਾ ਹੋਣ, ਇਸ ਤਰੀਕੇ ਦਾ ਕੋਈ ਇਹਦਾ ਹੱਲ, ਇਹਦੇ ਨਕਸ਼ੇ ਜਿਹੜੇ ਅੱਜ ਸਾਂਝੇ ਤੌਰ ਤੇ ਸਾਰੇ
ਮੈਨੂੰ ਲੱਗਦਾ ਉਸ ਤੇ ਕੰਮ ਸ਼ੁਰੂ ਹੋ ਗਿਆ।
ਦੇਖੋ, ਗੱਲ ਹੈ ਕਿ ਸਾਡੇ ਰੇਲਵੇ ਮੰਤਰੀ ਅਸ਼ਵਨੀ ਵੈਸ਼ਨਵ ਜੀ ਬੜੇ ਅੱਛੇ ਇਨਸਾਨ ਹੈ ਔਰ ਪੰਜਾਬ ਨੂੰ ਲੈ ਕੇ ਔਰ ਖਾਸ ਕਰਕੇ ਪੂਰੇ ਹਿੰਦੁਸਤਾਨ ਦੇ ਵਿੱਚ ਅੱਜ ਰੇਲਵੇ ਤੁਸੀਂ ਦੇਖ ਰਹੇ ਹੋ ਕਿ ਵਧੀਆ ਪਰਫਾਰਮ ਕਰ ਰਹੇ ਆ ਔਰ ਉਸੇ ਲੜੀ ਦੇ ਵਿੱਚ ਪੰਜਾਬ ਨੂੰ ਵੀ ਨਵੇਂ-ਨਵੇਂ ਪ੍ਰੋਜੈਕਟ ਹੈ ਰੇਲਵੇ ਡਿਪਾਰਟਮੈਂਟ ਵੱਲੋਂ ਦਿੱਤੇ ਜਾ ਰਹੇ ਆ, ਨਵੀਆਂ ਟ੍ਰੇਨਾਂ ਦਿੱਤੀਆਂ ਜਾ ਰਹੀਆਂ, ਨਵੀਆਂ ਲਾਈਨਾਂ ਪੰਜਾਬ ਦੇ ਵਿੱਚ ਵਿਛ ਰਹੀਆਂ। ਸੋ ਅ, ਕੇਂਦਰ ਸਰਕਾਰ, ਸਾਡੀ ਪ੍ਰਧਾਨ ਮੰਤਰੀ ਸਾਹਿਬ, ਅ, ਰੇਲਵੇ ਮੰਤਰੀ ਸਾਹਿਬ ਚਾਹੁੰਦੇ ਆ ਕਿ ਪੰਜਾਬ ਹੈ ਜਿਹੜਾ ਇਹ ਵੀ ਅਪਗ੍ਰੇਡ ਹੋਵੇ ਔਰ ਜਿਹੜੀਆਂ ਦਹਾਕੇ ਪੁਰਾਣੀਆਂ ਲੋਕਾਂ ਦੀਆਂ ਸਮੱਸਿਆਵਾਂ, ਇਹਨਾਂ ਦਾ ਹੱਲ ਹੋਵੇ। ਸੋ ਰੇਲਵੇ ਵਿਭਾਗ ਅ, ਫਿਲੌਰ ਦੀ ਜਿਹੜੀ ਇਹ ਸਮੱਸਿਆ ਇਹਨੂੰ ਦੂਰ ਕਰਨ ਦੀ ਬੜੀ ਗੰਭੀਰਤਾ ਦੇ।